ਇਹ ਮਹੀਨੇ ਦੀ ਇਕੱਤੀ ਤਰੀਕ ਅੱਜ ਆਏ ਆ ਮਾਨਸਾ ਪਸ਼ੂ ਮੰਡੀ ਤੇ, ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਥੋੜਾ ਮੰਦਾ ਹੈਗਾ ਤੇ ਦਿਖ ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਆਪਣੀ ਰਾਏ ਜ਼ਰੂਰ ਦਿਆ ਕਰੋ। ਤੇ ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਨਿਕਲਦੇ ਆ। ਚਾਰ ਮਹੀਨਿਆਂ ਦੀ ਗੱਭਣ ਹੈ ਤੇ ਇਹ ਕਹਿੰਦੇ ਵੀ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਡਾਕਟਰ ਕਹਿੰਦਾ ਖਾਲੀ ਹੈ। ਇਹ ਗੱਲ ਦਾ ਰੌਲਾ ਹੈਗਾ। ਇਹ ਕੱਟੀ ਆ ਛੋਟੀ ਜੀ, ਤੇ ਪਹਿਲਾਂ ਮੈਂ ਤੁਹਾਨੂੰ ਸਿੰਗ ਦਿਖਾ ਦਿਆਂ। ਇਹ ਆ ਦੇਖ, ਬਿਲਕੁਲ ਜਮਾ ਉਂਗਲ ਨਹੀਂ ਲੰਘਦੀ ਤੇ ਜੈਡ ਬਲੈਕ ਹੈ। ਤੇ ਉਮਰ ਦੀ ਕਿੰਨੀ ਆ ਬਾਈ ਇਹ?
ਇਹ ਦੋ ਸਾਲ ਤੋਂ ਮਹੀਨਾ ਉੱਪਰ ਹੋ ਚੱਲੀ ਹੈ।
ਦੋ ਸਾਲ ਤੋਂ ਮਹੀਨਾ ਉੱਪਰ ਹੈ।
ਮਹੀਨਾ ਉੱਪਰ ਹੈ।
ਵਪਾਰ ਕਰਦਾ ਕਿ ਤੇਰੀ ਘਰ ਦੀ ਹੈ?
ਨਾ, ਵਪਾਰ ਕਰਦੇ ਜੀ।
ਵਪਾਰ ਕਰਦਾ, ਲੈ ਕੇ ਵੇਚਦਾ।
ਹਾਂ, ਕੱਟੀਆਂ ਬਹੁਤ ਲਿਆਉਂਦੇ ਆ, ਲਿਆ ਕੇ ਵੇਚਦੇ।
ਅੱਛਾ, ਤੇ ਦੋ ਸਾਲ ਤੋਂ ਕੁਛ ਮਹੀਨੇ ਉੱਤੇ ਆ, ਮਹੀਨੇ ਹੀ ਉੱਤੇ ਆ।
ਬੰਨ ਨਾ, ਮਹੀਨੇ ਹੀ ਉੱਪਰ ਹੈ ਜੀ। ਹਾਂ, ਉਹ ਜਿਹੜੀ ਪਰਲੀ ਆ
ਮਾੜਾ ਜਿਹਾ ਦਿਖਾਈ ਇਹਦੀ ਲਿਓਟੀ ਦਿਖਾ ਥੱਲੋਂ। ਇਹ ਕਰ ਲੈ ਵੀ ਚਾਰੇ ਥਣ ਨੇ ਤੇ ਆ ਦੇਖ ਲਓ, ਕਰ ਲਓ ਚੈੱਕ, ਚਾਰੇ ਥਣ, ਚਾਰੇ ਗੈਪ ਵਾਲੇ ਤੇ ਪਤਲੀ ਬੂਥ।
ਠੰਡੀ ਬਥੇਰੀ ਆ ਜੀ, ਕੱਲਾ ਕੱਲਾ ਥਣ ਹੈ, ਦੂਰ ਦੂਰ ਥਾਣ ਨੇ ਚਾਰੇ, ਜਿਵੇਂ ਮਰਜ਼ੀ ਬੂਸੀ ਚੱਲ।
ਤੇ ਕੀ ਡਿਮਾਂਡ ਕਰਦਾ ਇਹਦੀ
ਇਹਦੀ ਪੰਜਾਹ ਹਜ਼ਾਰ ਕਰਦੇ ਆ ਜੀ, ਬਾਕੀ ਮੌਕੇ ਤੇ ਹੋ ਜਾਊ।
ਮੌਕੇ ਤੇ?
ਹਾਂ, ਪਿੰਡ ਛੋਟੇ ਗੁਰਨੇ।
ਪਿੰਡ ਕਿਹੜਾ? ਗੁਰਨੇ।
ਹਾਂਜੀ,
ਅੱਛਾ, ਉਹ ਵੀ ਕੱਟੀਆਂ ਹੋਰ ਲਿਆਉਣਾ ਹੁੰਦਾ ਘਰੇ?
ਵਾਧੂ ਲਿਆਉਣੇ ਜੀ ਕੱਟੀਆਂ।
ਅੱਛਾ, ਤੇ ਤੇਰਾ ਨੰਬਰ?
ਅਠਾਨਵੇਂ ਸੱਤ ਸੌ ਚੁਹੱਤਰ ਚੁਰਾਨਵੇਂ ਇੱਕ ਸੌ ਪਚਾਨਵੇਂ।
ਹੂੰ ਠੀਕ ਹੈ। ਲੈ ਬਾਈ ਆਹ ਸੀ, ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਬੜੀ ਸੁਨੱਖੀ ਕੱਟੀ ਆ।
ਤੋਰ ਕੇ ਖਾਵਾਂ ਜੀ।
ਬਸ ਤੋਰਨ ਦੀ ਲੋੜ ਹੀ ਨਹੀਂ।
ਠੀਕ ਹੈ।
ਕੈਮਰੇ ਤੇ ਝੋਟੀ ਚੱਲਦੀ ਹੈ ਨਾ, ਤੇ ਲੰਮੀ ਧੌਣ ਤੇ ਖੜਮੇ ਪੁੜੇ ਦੀ ਤੇ ਬੜੀ ਸੁਨੱਖੀ ਆ। ਇਹਦੀ ਸਾਰੀ ਡਿਟੇਲ ਲਵਾਂਗੇ। ਇਹ ਬਾਈ ਕਹਿੰਦਾ ਵੀ ਮਹੀਨੇ ਕੁ ਦੀ ਗੱਭਣ ਹੈ ਤੇ ਦੁੱਧ ਪੁੱਛਦਾ ਇਹਦੇ ਥੱਲੇ ਕਿੰਨਾ ਹੈ, ਤੇ ਕਰ ਲੈਂਦੇ ਗੱਲ, ਮੁੰਡਾ ਫੋਨ ਤੇ ਲੱਗਿਆ ਹੋਇਆ। ਤੇ ਕੱਦ ਕਾਠ ਦੀ ਦੇਖੋ ਕਿੱਡੀ ਸੁਨੱਖੀ ਹੈ।
ਛੋਟੇ ਜਿਹੇ ਮੁੱਲ ਦੀ ਮੱਝ ਦਿਖਾਉਣੇ ਬਈ।
ਤੇ ਆ ਲੈ ਪੁੱਛਦੇ ਆ ਇਹ ਤੋਂ ਸਾਰੀ ਡਿਟੇਲ।
ਮਗਰ ਬੱਚਾ ਕੱਟਾ
ਵੇਲ ਵੀ ਬਹੁਤ ਲੰਮੀ ਹੈ ਤੇ ਕੱਦ ਦੀ ਵੀ ਬਹੁਤ ਸੁਨੱਖੀ ਹੈ ਤੇ ਇਹਦਾ ਰੇਟ ਵੀ ਬੜਾ ਜਾਇਜ਼ ਹੈਗਾ।
ਮੁੱਲ ਬਹੁਤ ਜਾਇਜ਼ ਕਰਾਵਾਂਗੇ ਬਾਈ ਤੋਂ।
ਤੇ ਪੁੱਛਦੇ ਆ ਸਾਰੀ ਡਿਟੇਲ।
ਤੇ ਨਿਗਾਹ ਮਾਰ।
ਤੇ ਸੂਏ ਮਿੱਤਰਾ ਕਿਵੇਂ ਆ ਇਹ? ਇੱਧਰ ਹੋਈ ਮਾੜਾ ਸਾਹਮਣੇ ਹੋ ਜਾ। ਹੈਂ,
ਇਹ ਹਜੇ ਦੂਜੇ ਸੂਏ।
ਦੂਜੇ ਆ।
ਹਾਂਜੀ।
ਦੁੱਧ ਕਿੰਨੇ ਲੀਟਰ ਹੋਣੇ ਇਹਦੇ ਥੱਲੇ?
ਦੁੱਧ ਛੇ।
ਛੇ ਲੀਟਰ ਹੈ।
ਹਾਂ,
ਤੇ ਆ ਮਗਰ
ਦੋਨੇ ਡੰਗ ਮਿਲ ਜੇਗੀ ਇੱਕ ਬਾਈ?
ਦੋਵੇਂ ਡੰਗ ਦੇ ਦਿੰਦੇ ਬਈ।
ਦੋਨੇ।
ਦੋਨੇ ਡੰਗ ਤਿੰਨ ਤਿੰਨ ਕਿਲੋ।
ਹਾਂ ਬਈ।
ਤੇ ਮਗਰ ਬੱਚਾ ਕੱਟਾ ਹਨਾ?
ਕੱਟਾ ਮੰਗਰ ਬਈ।
ਮਿਲਦੀ ਕੱਟੇ ਦੀ ਆ?
ਹੈ ਬਈ।
ਕੱਟੇ ਤੇ ਮਿਲਦੀ ਆ ਕਿ ਭਾੜੇ ਤੇ?
ਨਾ ਨਾ, ਕੱਟੇ ਤੇ ਆ ਬਈ।
ਕੱਟੇ ਤੇ ਮਿਲਦੀ ਆ ਦੋਨੇ ਡੰਗ।
ਹੂੰ ਹੂੰ।
ਠੀਕ ਆ। ਤੇ ਇਹਦਾ ਜਾਇਜ਼ ਜਿਹਾ ਭਾਅ ਕੀ ਰੱਖਿਆ ਫਿਰ ਵੇਚਣ ਵਾਲਾ?
ਬਸ ਮਾਨ ਤਾਨ ਹੋ ਜਾਊਗਾ ਬਈ, ਹੋਰ ਤਾਂ ਕੀ ਹੈ।
ਕਿੰਨੇ ਚੋਂ?
ਬਸ ਮੌਕੇ ਤੇ ਹੋ ਜੂ, ਕੋਈ ਗੱਲ ਨਹੀਂ ਵੀਰੇ।
ਇਹ ਰੇਟ ਕੀ ਹੈ?
ਪੈਂਹਠ ਹਜ਼ਾਰ ਬਈ।
ਪੈਂਹਠ ਹਜ਼ਾਰ।
ਪੈਂਹਠ ਹਜ਼ਾਰ।
ਹਾਂ।
ਅੱਛਾ ਹੂੰ
ਰੇਟ ਵੀ ਜਾਇਜ਼ ਆ ਤੇਰਾ। ਹੋਰ ਮਾਨਤਾ ਪੈਂਹਠ ਚੋਂ ਵੀ ਮਾਨਤਾਨ ਹੋ ਜੂ।
ਹਾਂ, ਬਸ ਹੋਰ ਮੌਕੇ ਤੇ ਦੇਖੀ।
ਠੀਕ ਹੈ, ਲੈ ਵੀ ਪੈਂਹਠ ਹਜ਼ਾਰ ਚੋਂ ਵੀ ਮਾਨਤਾਨ ਹੋ ਜੂਗਾ।
ਅੱਛਾ,
ਮਗਰ ਬੱਚਾ ਕੱਟਾ, ਦਸ ਹਜ਼ਾਰ ਦਾ ਤਾਂ ਮਗਰ ਕੱਟਾ ਹੀ ਹੋ ਗਿਆ।
ਤੇ ਇਹਦੇ ਚ ਟੀਕਾ ਕਿੰਨੇ ਚਿਰ ਦਾ ਭਰਾਇਆ ਹੋਇਆ?
ਮਹੀਨਾ ਕੁ ਹੋ ਗਿਆ ਬਈ।
ਮਹੀਨਾ ਕੀ ਹੋਇਆ ਟੀਕਾ ਭਰਾਏ ਨੂੰ?
ਇੱਕ ਮਹੀਨਾ ਟੀਕਾ ਭਰਾਏ ਨੂੰ ਹੋ ਗਿਆ ਤੇ ਛੇ ਕਿਲੋ ਦੁੱਧ।
ਹਾਂ, ਹਲੇ ਬੋਲੀ ਹੈ ਨਹੀਂ ਯਾਰ।
ਹੈਂ? ਅੱਛਾ, ਦੁਬਾਰੇ ਨਹੀਂ ਬੋਲੀ?
ਨਾ, ਬੋਲੀ ਨਹੀਂ ਹਲੇ।
ਮਹੀਨਾ ਹੋਇਆ ਟੀਕਾ ਭਰਾਏ ਨੂੰ।
ਦੁਬਾਰੇ ਬੋਲੀ ਨਹੀਂ, ਰਹਿ
ਨਾ।
ਜੇ ਕਿ ਉਹਨੇ ਚਲੋ
ਵੀ ਸਕਦੀ ਹੈ, ਕਰਮਾਂ ਦੀ ਗੱਲ ਆ।
ਹਾਂ।
ਜੇ ਨਾ ਵੀ ਰਹੂ, ਦਵਾਈਆਂ ਚੱਲੀਆਂ ਅੱਜ ਕੱਲ੍ਹ ਤਾਂ, ਦਵਾਈ ਦੂਈ ਦੇ ਕੇ ਰਹਿ ਸਕਦੀ ਹੈ।
ਹੂੰ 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 ਹੂੰ
ਤੇ ਮੈਸ ਬੜੀ ਸੁਨੱਖੀ ਆ ਹੱਦੋਂ ਵੱਧ।
ਹੂੰ
ਤੇ ਪਿੰਡ ਕਿਹੜਾ ਆਪਣਾ?
ਮਾਨਸਾ ਹੀ, ਲੋਕਲ ਹੀ, ਲੋਕਲ ਹੀ ਮਾਨਸਾ।
ਮਾਨਸੀ। ਮੋਬਾਈਲ
ਮੋਬਾਈਲ ਸਤੱਤਰ ਜ਼ੀਰੋ ਉਨਾਸੀ ਉਨਾਸੀ ਨੌ ਸੌ ਸਤਾਰਾਂ।
ਇੱਕ ਵਾਰੀ ਫਿਰ।
ਸਤੱਤਰ ਜ਼ੀਰੋ ਉਨਾਸੀ ਉਨਾਸੀ ਨੌ ਸੌ ਸਤਾਰਾਂ ਜੀ।
ਅੱਛਾ, ਅੱਛਾ ਯਾਰ, ਇੱਕ ਵਾਰੀ ਮੈਂ ਫੇਰ ਸਮਾਰ ਕੇ ਦਿਖਾ ਦਿਆਂ, ਬੜਾ ਸੋਹਣਾ ਨਗੀਨਾ।
ਆ ਵੀ ਆਪਣੇ ਬਈ, ਹਨਾ?
ਇਹ ਆ ਲਓ,
ਇਹਦਾ ਨਹੀਂ ਗੱਭਣ।
ਇੱਕ ਆ ਮੱਝ ਇਹਦੇ ਕੋਲੇ, ਬਾਈ ਕੋਲ। ਦੋਨਾਂ ਦੇ ਇਕੱਠੇ ਭਰਾਏ ਸੀ ਟੀਕੇ?
ਹਾਂਜੀ।
ਤੇ ਇਹਦੇ ਥੱਲੇ
ਇਹਦੇ ਥੱਲੇ ਕੱਟੀ ਹੈ ਜੀ।
ਕੱਟੇ
ਇਹਦਾ ਭਾਅ ਕੀ ਹੈ?
ਇਹਦਾ ਪਚੱਤਰ ਹਜ਼ਾਰ ਹੀ।
ਇਹਦਾ ਪਝੱਤਰ ਹਜ਼ਾਰ।
ਪਝੱਤਰ। ਤੇ ਦੁੱਧ ਕਿੰਨਾ?
ਪਝੱਤਰ ਚ ਇਹਦਾ ਵੀ ਮਾਨਤਾਨ ਹੋ ਜੂ।
ਦੁੱਧ ਇਹਦੇ ਸੱਤ ਕੁ ਲੀਟਰ ਹੀ ਹਲੇ।
ਸੱਤ ਲੀਟਰ। ਤੇ ਸੂਈ ਕਿੰਨੇ ਚਿਰ ਦੀ ਹੈ?
ਤਿਆਰ ਹੈ ਜੀ। ਸੂਈ ਬਸ ਹੋਊਗੀ ਇਹ ਸੱਤ ਕੁ ਮਹੀਨੇ ਦੇ ਹੋਊਗੀ, ਬਾਕੀ ਘਰਦਿਆਂ ਨੂੰ ਪਤਾ ਹੋਊਗਾ ਮੇਰੇ ਖਿਆਲ 'ਚ ਜੀ।
ਅੱਛਾ, ਨੌਰਾ ਆਪਣਾ ਘਰੇ।
ਹਾਂਜੀ।
ਫੇਰ ਕਦੋਂ ਦੁੱਧ ਘਟ ਜਾਂਦੀਆਂ ਤੁਸੀਂ ਵੇਚ ਦਿੰਦੇ ਹੋ? ਹੂੰ,
ਹਾਂ ਵੀ।
ਕਦੋਂ ਦੁੱਧ ਘਟ ਜਾਂਦਾ ਉਦੋਂ ਵੇਚ ਦਿੰਦੇ ਹੋ।
ਹਾਂ ਹਾਂ।
ਯਾਰ ਮੱਝ ਸੁਨੱਖੀ ਹੈ ਨਾ, ਸੱਠ ਦੇ ਵਿੱਚ ਬਣ ਜੂ ਇਹ।
ਹੂੰ ਹਾਂ, ਪਝੱਤਰ ਮਗਰ ਕੱਟੀ ਇਹਦੇ।
ਤੇ ਮਗਰ ਕੱਟੀ ਹੈ, ਤੇ ਮਗਰ ਇਹਦੇ ਬਾਰਾਂ ਤੇਰਾਂ ਹਜ਼ਾਰ ਦੀ ਤਾਂ ਕੱਟੀ ਹੋਈ ਹੈ।
ਹੂੰ, ਆਰਾਮ ਨਾਲ।
ਹੂੰ, ਲੈਣ ਵਾਲੇ ਵਾਸਤੇ ਇਹੀ ਮੋਬਾਈਲ ਨੰਬਰ ਹੈ ਇਹਨਾਂ ਦਾ ਬਾਈਆਂ ਦਾ। ਤੇ ਇੱਕ ਆ ਝੋਟੀ ਆ, ਇਹਦਾ ਤਾਂ ਕੋਈ ਅੰਤ ਹੀ ਨਹੀਂ ਯਾਰ। ਇਹ ਗੀਤੇ ਐਂ ਵੇਚ ਦਿੰਦੇ ਆ।
ਇੱਕ ਮਹੀਨੇ ਦਾ ਟੀਕਾ ਭਰਾ।
ਹੂੰ, ਇੱਕ ਤੋਂ ਦੁੱਧ ਘਟ ਜਾਂਦੀਆਂ ਉਦੋਂ ਵੇਚ ਦਿੰਦੇ ਨੇ।
ਹਾਂ, ਨੌਰੇ ਵਾਲੇ ਨਾ ਤਾਜ਼ੀਆਂ ਪਾ ਲੈਂਦੇ ਆ, ਇਹ ਤੋਕੜ ਗੱਭਣਾ ਕੱਢ ਦਿੰਦੇ ਆ।
ਹੂੰ, ਨੌਰੇ ਵਾਲੇ ਨੇ ਤਾਜ਼ੀਆਂ ਪਾ ਲੈ। ਹੂੰ, ਤੇ ਖਰੀਦਣ ਵਾਲੇ ਵਾਸਤੇ ਬਹੁਤ ਚੰਗਾ ਮਾਲ ਹੈਗਾ। ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ ਜੀ। ਇਹ ਨਾੜਾਂ ਬਣੀਆਂ ਹੋਈਆਂ ਆ ਮੱਝ ਤੇ, ਲੈ ਦਿਖਾਉਂਦੇ ਆ ਵੀ ਦੁੱਧ ਵਾਲੀਆਂ ਨਾੜਾਂ ਕਿਵੇਂ ਹੁੰਦੀਆਂ। ਤੇ ਆਰਡਰ ਦੇਖ ਤਕੜਾ, ਤੇ ਸਾਰੀ ਡਿਟੇਲ ਪੁੱਛਾਂਗੇ। ਮੱਝ ਚੰਗੇ ਦੁੱਧ ਦੀ ਤੇ ਚੰਗੇ ਰੇਟ ਦੀ ਹੈ। ਤੇ ਤੋਰਾ ਤਾਰਾ ਕਰੋ ਚੈੱਕ ਕਰਮ ਵਾਲੀ ਦਾ। ਉਹ ਪਰੇ ਉਹ ਮਿੱਤਰਾ, ਤੇ ਇੱਕ ਵਾਰੀ ਫੇਸ ਕਰ ਲੈ ਚੈੱਕ। ਤੇ ਤੁਹਾਨੂੰ ਮੈਂ ਨਾੜਾਂ ਦਿਖਾਉਣਾ ਦੁੱਧ ਵਾਲੀਆਂ ਬਣੀਆਂ ਹੋਈਆਂ, ਕਿਹੜੀ ਸਭ ਤੋਂ ਵੱਡੀ ਕਮਾਲ ਦੀ ਚੀਜ਼ ਹੈ। ਗੁੱਛੇ ਵੱਜੇ ਹੋਏ ਨੇ। ਤੇ ਤੋਰਾ ਤਾਰਾ ਦੇ ਕਰਮ ਵਾਲੀ ਦਾ, ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਇਹ ਕਿੰਨਾ ਦੁੱਧ ਕੱਢਦੀ ਹੈ ਤੇ ਕਿੰਨੇ ਪੈਸੇ ਦੀ ਹੈ ਤੇ ਸੂਏ ਕਿਵੇਂ ਆ। ਤੇ ਦੇਖ ਇੱਕ ਵਾਰੀ ਫੇਰ ਨਾੜਾਂ, ਕਿਆ ਬਾਤ ਹੈ ਮੱਝ ਦੀ। ਕਿਹਨੂੰ ਕਹਿੰਦੇ ਹੁੰਦੇ ਆ ਵੀ ਗੈਪ ਵੀ ਦੇਖ ਕਿੰਨਾ ਥਣਾ ਦਾ ਗੈਪ ਹੈ। ਆ ਜਾ ਮੁੰਡਿਆ, ਕਿਵੇਂ ਸੂਏ ਆ? ਪਹਿਲਾਂ ਤਾਂ ਇਹਦੇ ਸੂਏ ਦੱਸ ਬਾਈ ਓਏ।
ਇਹ ਇੱਕ ਵਾਰੀ ਫੇਰ ਦਿਖਾ ਦੇਣਾ। ਇਹ ਦੇਖ ਝਾਂਜਰ ਵੱਜਦੀ ਆ। ਇਹ ਕਿੰਨੇ ਸੂਆ ਪਹਿਲਾਂ?
ਤੀਜਾ ਸੂਆ ਵੀਰੇ, ਤੀਜਾ ਸੂਆ,
ਤੀਜਾ। ਤੇ ਦੁੱਧ ਕਿੰਨੇ ਲੀਟਰ ਕੱਢਦੀ ਆ ਇਹ?
ਸਤਾਰਾਂ ਲੀਟਰ ਪਲੱਸ ਹੋ ਜੂ, ਸਤਾਰਾਂ ਤੋਂ ਪਲੱਸ ਹੋ ਜੂ।
ਸਤਾਰਾਂ ਹੈ ਪਲੱਸ ਹੋਊਗੀ। ਤੇ
ਸੂਈ ਕਿ ਨਹੀਂ ਫਿਰਦੀ ਆ ਬਾਈ?
ਇਹ ਹੋਊਗੀ ਪੰਦਰਾਂ ਵੀਹ ਦਿਨਾਂ ਦੀ ਹੱਦ, ਵੀਹ ਦਿਨਾਂ ਦੀ।
ਬੱਚਾ ਕੀ ਦੇਤਾ?
ਹਾਂ ਮੈਂ ਹੈ ਕੱਟਾ
ਬੱਚਾ ਬੱਚਾ ਕੀ ਦਿੱਤਾ?
ਕੱਟਾ ਮਗਰ ਕੱਟੀ ਹੈ,
ਕੱਟੀ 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 ਕੱਟੀ
ਬੱਚਾ ਮਗਰ ਕੱਟੀ ਆ ਤੇ ਠੀਕ ਹੈ।
ਕੱਟੀ ਹੈ। ਸਤਾਰਾਂ ਦੁੱਧ ਐ ਜਮਾ ਕੰਡੇ ਵਾਲਾ।
ਜਮਾ ਕੰਡੇ ਤੇ ਕੰਡਾ ਵੀਰੇ, ਗਾਰੰਟੀ ਨਾਲ ਨੈਟ ਤੇ
ਅੱਛਾ ਅੱਛਾ, ਇੱਕ ਡੰਗ ਚੋਵੇ, ਦੋ ਚੋਵੇ, ਐ ਤੇ ਥੱਲੇ ਲੈ।
ਚਾਰ ਦੋ ਚੋਲੇ।
ਅੱਛਾ,
ਭਾਅ ਫਿਰ ਕੀ ਰੱਖਤਾ ਇਹਦਾ ਜਾਇਜ਼ ਜਿਹਾ?
ਇਹਦਾ ਇੱਕ ਚਾਲੀ ਜਮੇ
ਜਾਇਜ਼ ਵਿੱਚੋਂ
ਜੋ ਕੋਈ ਚੱਕਰ ਨਹੀਂ, ਮਾਨਤਾਨ ਕਰ ਦਾਂਗੇ।
ਮਾਨਤਾ ਹੋ ਜੂਗਾ।
ਆਜੂ ਬਾਈ, ਮਾਨਤਾਨ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾਗਾ, ਕੋਈ ਚੱਕਰ ਨਹੀਂ, ਜਿਵੇਂ ਕਹੂੰਗਾ।
ਅੱਛਾ ਹਾਂ, ਤੇ ਪਿੰਡ ਕਿਹੜਾ ਆਪਣਾ?
ਆਪਣਾ ਹੀਰੋ ਕਲਾਂ ਵੀਰੇ।
ਹੀਰੋ ਕਲਾ।
ਸੰਪਰਕ ਆਪਣਾ ਨੰਬਰ ਨੰਬਰ ਆਪਣਾ ਫੋਨ ਨੰਬਰ।
ਹਾਂਜੀ, ਸਤਾਨਵੇਂ ਸੱਤ ਸੌ ਤਰਾਨਵੇਂ
ਹੂੰ,
ਹੂੰ,
ਉੱਨੀ ਅੱਠ ਸੌ ਸੋਲਾਂ।
ਠੀਕ ਹੈ, ਇਹ ਨੰਬਰ ਆ ਬਾਈ ਦਾ, ਲਾ ਲਿਓ ਸੰਪਰਕ।
ਲੈ ਇੱਕ ਵਾਰੀ ਫੇਰ ਦਿਖਾ ਦਿਆਂ ਬਾਈ,
ਬੜੀ ਸੁਨੱਖੀ ਆ ਯਾਰ, ਖਾਣਾ ਹਵਾਨਾ
ਕਿਆ ਬਾਤ ਹੈਗੀ, ਦੂਰੋਂ ਦਿਖਾ ਦਿਆਂ ਇੱਕ ਵਾਰੀ।
ਨਾੜਾ ਨੂੜਾ ਬਹੁਤ
ਹੂੰ, ਪੰਜ ਕਿੱਲਿਆਂ ਦੀ ਮੱਝ ਦਿਖਾਉਂਦੇ ਆ ਤੁਹਾਨੂੰ। ਵੀਰੇ ਇਹਨੂੰ ਮਾੜਾ ਜਿਹਾ ਤੋੜ ਦੇਗਾ?
ਤੋੜ।
ਤੋੜ ਕੇ ਦਿਖਾ ਦੇ। ਤੇ ਆਹ ਕੱਟੂ ਇਹਦਾ, ਸੂਈ ਨੂੰ ਹੋਇਆ ਡੂਢ ਕੁ ਮਹੀਨਾ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨਾ ਪੈਸਾ, ਕਿੰਨਾ ਦੁੱਧ। ਤੇ ਆਰਡਰ ਬੜਾ ਲੇਵਾ ਚੰਗਾ ਪਿੱਛੇ ਨੂੰ ਕੱਢਿਆ ਹੋਇਆ। ਤੇ ਇੱਕ ਵਾਰੀ ਤੋਰਾ ਤਾਰਾ ਕਰਾ ਦਈਏ ਚੈੱਕ। ਫੇਸ ਕਰੋ, ਸੁਨੱਖੀ ਆ ਮੱਝ ਤੇ ਛੋਟਾ ਜਿਹਾ ਕੱਦ ਤੇ ਦਰਮਿਆਨਾ ਆਰਡਰ ਬਣਾਇਆ ਹੋਇਆ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨੇ ਪੈਸੇ ਮੰਗਦਾ ਹੁਣ ਬਾਈ ਇਹ। ਤੇ ਸੂਏ ਬਾਈ ਕਿਵੇਂ ਆ ਇਹ?
ਪਹਿਲੇ ਪਹਿਲੇ ਹਾਂਜੀ,
ਪਹਿਲੀ ਆ? ਅੱਛਾ, ਸਰੀਰ ਚੰਗਾ ਬਣਿਆ ਹੋਇਆ ਫਿਰ ਤਾਂ। ਪਹਿਲੇ ਸੂਏ ਤੇ ਬੱਚਾ ਮਗਰ ਕੀ ਹੈ ਇਹਦੇ?
ਕੱਟਾ ਜੀ,
ਕੱਟਾ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਡੂਢ ਮਹੀਨਾ ਹੋ ਗਿਆ।
ਡੂਢ ਮਹੀਨਾ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ ਹੈਗਾ ਪੱਕਾ?
ਦਸ ਕਿਲੋ, ਹਾਂਜੀ, ਪੰਜ ਕਿਲੋ ਡੰਗ ਦਾ ਜੀ, ਡੱਬੇ ਮਰਵਾ
ਅੱਛਾ, ਜਮਾ ਤੋਲ ਕੇ। ਅੱਛਾ, ਤੇ ਪਿੰਡ ਕਿਹੜਾ ਆਪਣਾ?
ਲਹਿਰੀ ਹੈ ਜੀ।
ਲਹਿਰੀ। ਇਹ ਕਿੱਥੇ ਰਹਿ ਗਈ?
ਆਹ ਸਿੰਗੋ ਲਹਿਰੀ।
ਸਿੰਘੋ ਲਹਿਰੀ। ਅੱਛਾ, ਤੇ ਦਸ ਲੀਟਰ ਹੋਣਾ ਪੂਰਾ ਤੋਲ ਕੇ ਆ।
ਦਸ ਲੀਟਰ ਦਾ ਜੀ ਜਮਾ ਜੀ।
ਅੱਛਾ, ਤੇ ਮੰਗਦਾ ਕੀ ਆ ਹੁਣ?
ਮੈਂ ਤਾਂ ਲੱਖ ਮੰਗਦੇ, ਹਾਂਜੀ, ਬਾਨਵੇਂ ਹਜ਼ਾਰ ਦੇਵਾਂਗੇ।
ਲੱਖ ਜਾਇਜ਼ ਬਾਨਵੇਂ ਦੀ ਦੇਣ ਲੈਣ ਕਰਾਂਗੇ।
ਬਾਨਵੇਂ
ਅੱਛਾ, ਇਹ ਦੁੱਧ ਤਾਂ ਨਹੀਂ ਰਲੀ ਹਜੇ?
ਨਹੀਂ ਰਲੀ ਨਹੀਂ ਜੀ ਨਾ,
ਅੱਛਾ, ਨਹੀਂ ਮਹੀਨੇ ਸਵਾ ਮਹੀਨੇ ਤੋਂ ਪਸ਼ੂ ਦੁੱਧ ਰਲ ਜਾਂਦਾ ਹੁੰਦਾ।
ਹਰਲੇ ਰਲੀ ਨਹੀਂ।
ਰਲੀ ਨਹੀਂ? ਅੱਛਾ, ਤੇ ਜਾਇਜ਼ ਜਾਇਜ਼ ਫੇਰ ਵੀ ਉੱਥੇ ਹੋਊਗਾ।
ਬਸ ਉੱਥੇ ਹੋਈ ਮਾੜਾ ਮੋਟਾ ਮਾਨਤਾ ਨਹੀਂ ਹੋਊ ਨੱਬੇ
ਅੱਛਾ, ਤੇ ਊਂ ਠੰਡੀ ਸੀਲ ਕਿਵੇਂ ਆ?
ਪੂਰੀ ਪੂਰੀ ਆਉਂ।
ਪੂਰੀ ਹੈ। ਅੱਛਾ, ਤੇ ਮੋਬਾਈਲ ਨੰਬਰ?
ਕਰਦੀ ਆਪਣੇ ਬਈ, ਕਰਦੀ ਹੈ।
ਹਾਂਜੀ ਹਾਂਜੀ,
ਤੇ ਮੋਬਾਈਲ ਨੰਬਰ?
ਅਠਾਸੀ ਸੱਤ ਸੌ ਸਤਾਈ ਉਨਾਨਵੇਂ ਤਿੰਨ ਬਹੱਤਰ।
ਹੂੰ, ਠੀਕ ਹੈ। ਆ ਦੇਖ, ਇੱਕ ਵਾਰੀ ਮੈਂ ਫੇਰ ਥੱਲੇ ਮਾਰਦਾ ਕੈਮਰਾ। ਆ ਦੇਖ, ਇਹ ਮਾਨਸਾ ਦਿਖਾਉਂਦੇ ਆ ਤੋਰ ਕੇ ਅੱਜ ਇੱਕ ਮੱਝ, ਛੋਟਾ ਜਿਹਾ ਕੱਦ ਤੇ ਆਰਡਰ ਉਡਰ ਚੰਗਾ ਲੱਗਿਆ ਹੋਇਆ। ਇਹਦੇ ਰੇਟ ਬਾਰੇ ਜਾਣਕਾਰੀ ਲੈ ਕੇ ਦੱਸਾਂਗੇ ਵੀ ਕਿੰਨਾ ਦੁੱਧ ਤੇ ਕਿੰਨਾ ਮੁੱਲ ਕਰਦਾ। ਆ ਲੈ ਖੁੱਲੇ ਸਿੰਗ ਦੀ ਤੇ ਦਰਮਿਆਨਾ ਕੱਦ ਤੇ ਆਰਡਰ ਦੇਖ ਕਿੰਨਾ ਸੁਨੱਖਾ ਲੱਗਿਆ ਹੋਇਆ। ਇਹ ਆ ਲਓ ਦਿਖਾ ਦਈਏ ਤੇ ਸਾਰੀ ਡਿਟੇਲ ਪੁੱਛਾਂਗੇ ਕਿੰਨਾ ਦੁੱਧ ਹੈ, ਕੀ ਬੱਚਾ ਮਗਰ ਤੇ ਕਿੰਨੇ ਸੂਏ ਹੈ, ਤੇ ਪੁੱਛਦੇ ਹਾਂ ਸਾਰੀ ਡਿਟੇਲ ਫਿਰ।
ਬਾਕੀ ਆਪਾਂ ਬਾਈ ਤੋਂ ਲੈ ਲਾਂਗੇ।
ਹਾਲੇ ਕਿਰਾ ਇੱਕ ਵਾਰੀ ਚੈੱਕ ਕਰ ਲਓ ਮੱਝ ਨੂੰ ਤੁਸੀਂ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸ ਆਪਣਾ।
ਅਮਨਦੀਪ ਸਿੰਘ, ਜਗਾ ਰਾਮ ਤੀਰਥ ਹੈ ਜੀ,
ਆਉਂਦੀ ਪਿੰਡ ਕਿਹੜਾ ਬਾਈ? ਜਗ੍ਹਾ ਰਾਮ ਜੀ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਤਲਵੰਡੀ ਸਾਬੋ ਹੈ ਜੀ।
ਬਠਿੰਡਾ, ਤਹਿਸੀਲ ਤਲਵੰਡੀ ਸਾਬੋ, ਨੇੜੇ ਵੀ ਆਪਣੇ ਤਲਵੰਡੀ ਸਾਬੋ ਪੈਂਦਾ।
ਤਲਵੰਡੀ ਸਾਬੋ ਸੱਤ ਕਿਲੋਮੀਟਰ ਹੈ ਜੀ।
ਠੀਕ ਆ। ਤੇ ਇਹ ਜਿਹੜੀ ਮੱਝ ਦਿਖਾ ਦੀ ਆਪਾਂ ਬਾਈ, ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹਫਤਾ ਹੋ ਗਿਆ ਜੀ ਸੂਈ ਨੂੰ।
ਹਫ਼ਤਾ ਸੂਈ ਨੂੰ ਹੋ ਗਿਆ। ਬੱਚਾ ਕੀ ਦੇਤਾ?
ਕੱਟਾ ਬਾਈ, ਕੱਟੀ ਹੈ ਜੀ।
ਬੱਚਾ ਮਗਰ ਕੱਟਾ।
ਕੱਟਾ ਜੀ।
ਕੱਟਾ ਹੈ।
ਇੱਕ ਹਫ਼ਤਾ ਸੂਈ ਨੂੰ ਹੋ ਗਿਆ।
ਹਾਂਜੀ।
ਇੱਕ ਹਫ਼ਤੇ ਦੀ ਸੂਈ ਦੇ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
ਹੁਣ ਤੇਰਾਂ ਲੀਟਰ ਤਿਆਰ ਹੈ ਜੀ। ਪਹਿਲੇ ਸੂਏ ਬਾਰਾਂ ਲੀਟਰ ਦੁੱਧ ਕੱਢਿਆ ਜੀ ਇਹਨੇ।
ਤੇਰਾਂ ਲੀਟਰ ਦੁੱਧ ਹੁਣ ਤਿਆਰ ਆ।
ਹੁਣ ਤਿਆਰ ਹੈ ਜੀ।
ਬੰਦਾ ਦੋ ਡੰਗ ਚਾਰ ਡੰਗ ਘਰੇ।
ਹਾਂ, ਚਵਾ ਕੇ ਦੇਵਾਂਗੇ ਜੇ ਕੋਈ ਆਊਗਾ, ਘਰੇ ਤਸੱਲੀ ਕਰਕੇ ਦੇਵਾਂਗੇ।
ਠੀਕ ਆ। ਚੰਗੀ ਆ, ਪੋਲੀ ਆ ਚਬਾਈ ਚਬੂਈ ਦੀ?
ਹਾਂਜੀ ਹਾਂਜੀ, ਪੋਲੇ ਜੀ, ਇੱਕ ਨੰਬਰ ਹੈ ਜੀ।
ਠੀਕ ਆ। ਹਾਂ, ਵੇਚਣ ਵਾਲਾ ਮੰਗੀ ਚਾਹੇ ਜਿੰਨੇ ਮਰਜ਼ੀ ਆ, ਵੇਚਣ ਵਾਲਾ ਦੱਸੀ ਵੀ ਇੰਨੇ ਕੁ ਦੀ ਛੱਡ ਦਾਂਗੇ।
ਮੁੱਲ ਤਾਂ ਇੱਕ ਵੀਹ ਕਰਿਆ ਜੀ, ਲੱਖ ਦੀ ਦੇ ਦਾਂਗੇ ਜੀ।
ਲੱਖ ਦੀ।
ਹਾਂਜੀ, ਹੋਰ ਪੰਜ ਘੱਟ ਕਰ ਦਿਆਂਗੇ ਜੀ।
ਛੋਟੀ ਆ ਥੋੜੀ ਜਿਹੀ। ਹੋਰ ਹੋ ਜੂ ਮਾਨਤਾਨ ਖੁੱਲਾ।
ਹੋ ਜਾਊਗਾ ਜੀ, ਖੁੱਲ੍ਹਾ ਹੋ ਜਾਊਗਾ।
ਤੇ ਫੋਨ ਨੰਬਰ?
ਉਨਾਸੀ ਸੱਤ ਸੌ ਤੀਹ ਉਨੱਤੀ ਅੱਠ ਸੌ ਅਠੱਤਰ ਜੀ।
ਹੂੰ। ਠੀਕ ਆ। ਵਪਾਰ ਦਾ ਕੰਮ ਆਪਣਾ, ਸਾਫ ਸੁਥਰਾ ਕੰਮ ਆ।
ਹਾਂਜੀ ਹਾਂਜੀ, ਸਾਫ ਸੁਥਰਾ।
ਇਹ ਆ ਲਓ ਇੱਕ ਵਾਰੀ ਫੇਰ ਦਿਖਾ ਦਈਏ।
ਠੀਕ ਆ, ਲੈ ਵੀ ਬਣਾ ਲਿਓ ਸੰਪਰਕ। ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਖੁੱਲਾ ਕਰ ਦਾਂਗੇ। ਰੇਟ ਕੋਈ ਫਿਕਸ ਨਹੀਂ ਹੁੰਦਾ, ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਈਏ, ਜਿਹੜਾ ਭਰਾ ਕੋਈ ਰੇਟ ਕਰਦਾ ਹੁੰਦਾ ਉਹ ਕੋਈ ਫਿਕਸ ਨਹੀਂ ਹੁੰਦਾ, ਰੇਟ ਬਾਈ ਮੌਕੇ ਦਾ ਹੁੰਦਾ। ਤੇ ਮੱਝ ਚੰਗੀ ਆ ਬਾਈ ਕਹਿੰਦਾ ਵੀ ਦੁੱਧ ਵਾਲੀ।